ਨਸ਼ੇ ਖਿਲਾਫ Bathinda Police ਦਾ ਵੱਡਾ ਐਕਸ਼ਨ, ਨਸ਼ਾ ਕਾਰੋਬਾਰਾਂ ਦੇ ਘਰਾਂ ਤੇ ਚੱਲਿਆ ਪੀਲਾ ਪੰਜਾ। ਨਸ਼ਾ ਕਾਰੋਬਾਰੀਆਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ। ਬਠਿੰਡਾ ਦੇ Dhobi Aana Basti ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਾ ਕਾਰੋਬਾਰ ਨਾਲ ਲਿਪਤ ਦੋ ਲੋਕਾਂ ਦੇ ਘਰਾਂ ਤੇ ਪੀਲਾ ਪੰਜਾ ਚਲਾਇਆ ਗਿਆ। ਨਸ਼ਾ ਕਾਰੋਬਾਰੀਆਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਨਸ਼ਾ ਖਿਲਾਫ Bathinda Police ਦਾ ਇੱਕ ਵੱਡਾ ਐਕਸ਼ਨ ਹੈ। ਨਸ਼ਾ ਕਾਰੋਬਾਰਾਂ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ। ਨਸ਼ਾ ਕਾਰੋਬਾਰੀਆਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਕੀਤੇ ਗਏ ਨੇ। ਲਗਾਤਾਰ ਪੰਜਾਬ ਸਰਕਾਰ ਨਸ਼ਿਆਂ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਪਹਿਲਾਂ ਵੀ ਕਈ ਸ਼ਹਿਰਾਂ ਦੇ ਇਲਾਕਿਆਂ ਦੇ ਵਿੱਚ ਨਸ਼ਾ ਕਾਰੋਬਾਰੀਆਂ ਦੇ ਘਰ ਢਾਏ ਗਏ ਨੇ। ਇਸੇ ਤਰ੍ਹਾਂ ਹੀ ਬਠਿੰਡਾ ਦੇ ਵਿੱਚ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਨਸ਼ਾ ਕਾਰੋਬਾਰੀਆਂ ਦੇ ਘਰਾਂ ਦੇ ਉੱਤੇ ਅੱਜ ਫਿਰ ਪੀਲਾ ਪੰਜਾ ਚੱਲਿਆ।
ਨੇ ਤਿੰਨ ਮੁਕੱਦਮੇ ਇਹਦੇ ਘਰ ਵਾਲੇ ਦੇ ਦਰਜ ਨੇ, ਇੱਕ ਮੁਕੱਦਮਾ ਜਿਹੜਾ ਹੈਗਾ ਲੜਕੀ ਜਿਹੜੀ ਸੀ ਉਹਦਾ ਦਰਜ ਹੈ। ਸੋ ਬੇਸਿਕਲੀ ਜਿਹੜੀ ਹੈਗੀ ਸਿਵਲ ਡਿਪਾਰਟਮੈਂਟ ਵੱਲੋਂ ਇਹਦੇ ਡੈਮੋਲੀਸ਼ਨ ਸੰਬੰਧੀ ਜਿਹੜੀ ਹੈਗੀ ਕਬਜ਼ਾ ਆਰਡਰ ਕੀਤੇ ਸੀਗੇ, ਉਹਦੇ ਵਿੱਚ ਪੁਲਿਸ ਮਦਦ ਮੰਗੀ ਗਈ। ਸਾਡੇ ਵੱਲੋਂ ਮੌਕੇ ਦੇ ਉੱਪਰ ਪੁਲਿਸ ਜਿਹੜੀ ਹੈਗੀ ਡਿਪਲੋਏ ਕੀਤੀ ਗਈ ਹੈ ਤੇ ਇਹਦੇ ਨਾਲ ਹੀ ਜੱਜ ਇਹਦੇ ਇੱਕ ਜੋਤੀ ਤੋਂ ਇਲਾਵਾ ਜਿਹੜੀ ਇੱਕ ਰਾਜ ਰਾਣੀ ਹੈਗੀ ਹੈ, ਇਹ ਪੁੱਤਰੀ ਜਸਵੰਤ ਸਿੰਘ ਹੈ, ਇਹਦਾ ਇੱਕ ਘਰ ਹੈਗਾ ਜਿਹਦੇ ਉੱਪਰ ਵੀ ਐਨਡੀਪੀਐਸ ਦੇ ਇੱਕ ਮੁਕੱਦਮਾ ਦਰਜ ਹੈ ਤੇ ਇਹਨਾਂ ਦੇ ਵੀ ਜਿਹੜਾ ਹੈਗਾ ਨਜਾਇਜ਼ ਕਬਜ਼ਾ ਜਿਹੜਾ ਹੈਗਾ ਐਸ ਪਰ ਸਿਵਲ ਰਿਕਾਰਡ ਜਿਹੜਾ ਅਥਾਰਟੀਜ਼ ਦੇ ਕੀਤਾ ਹੋਇਆ, ਇਹਨਾਂ ਨੂੰ ਵੀ ਅੱਜ ਡੈਮੋਲੀਸ਼ਨ ਕੀਤਾ ਜਾਣਾ ਹੈ। ਦੋ ਘਰ ਹੈਗੇ ਬੇਸਿਕਲੀ ਜਿਹੜੀ ਅੱਜ ਇੱਥੇ ਜਿਹੜੀ Dhobi Aana Basti ਦੇ ਵਿੱਚ ਢਾਏ ਜਾਣੇ ਆ।
ਕਿਹੜਾ ਨਸ਼ਾ ਵੇਚਦੇ ਸੀਗੇ ਜੀ ਇਹ?
ਇਹ ਚਿੱਟਾ ਵੇਚਦੇ ਸੀਗੇ ਜੀ। ਇਹ ਦੋਨੋਂ ਜਿਹੜੇ ਘਰ ਹੈਗੇ ਨੇ, ਕਾਫੀ ਲੰਮੇ ਸਮੇਂ ਤੋਂ ਇਹਨਾਂ ਦੀ ਸ਼ਿਕਾਇਤ ਵੀ ਸੀਗੀ, ਬਦਨਾਮ ਹੈਗੇ ਇਹ ਦੋਨੋਂ।
ਅੱਛਾ।
ਗੁਰਪ੍ਰੀਤ ਬਾਂਗੀ ਜਿਹੜਾ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਕਰੀਬ ਦਰਜ ਨੇ।
ਠੀਕ ਹੈ।
ਜਿਹੜੀ ਇਹਦੀ ਘਰ ਵਾਲੀ ਹੈਗੀ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ। ਜਿਹੜੀ ਤੀਸਰੀ ਲੇਡੀ ਹੈ, ਰਾਜ ਹੈਗੀ ਹੈ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ।
ਮਨਜੀਤ ਕੌਰ ਤੇ ਕਿੰਨੇ ਨੇ ਜੀ ਇਸ ਤਰ੍ਹਾਂ?
ਇਹਨਾਂ ਦੇ ਜਿਹੜੇ ਰਿਕਾਰਡ ਚੈੱਕ ਕੀਤਾ ਜਾ ਰਿਹਾ ਤੇ ਇਹਨਾਂ ਦੇ ਜੋ ਐਸ ਪਰ ਲਾਅ ਹੈਗਾ, ਇਹਨਾਂ ਦੇ ਖਿਲਾਫ ਹੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਇਹ ਨਜਾਇਜ਼ ਥਾਂ 'ਚ ਵੀ ਬਣੇ ਹੋਏ ਨੇ?
ਡੈਫੀਨਿਟਲੀ ਜਿਹੜੀ ਸਿਵਲ ਡਿਪਾਰਟਮੈਂਟ ਨੇ ਜਿਹੜਾ ਹੈਗਾ ਲਿਖ ਕੇ ਦਿੱਤਾ ਕਿ ਇਹਨਾਂ ਦਾ ਜਿਹੜਾ ਕਬਜ਼ਾ ਹੈਗਾ ਨਜਾਇਜ਼ ਹੈਗਾ, ਜਿਹਦੇ ਵਿੱਚ ਐਸਡੀਐਮ ਬਠਿੰਡਾ ਜੋ ਐਜ਼ ਏ ਡਿਊਟੀ ਮੈਜਿਸਟ੍ਰੇਟ ਤੈਨਾਤ ਕੀਤੇ ਗਏ ਨੇ, ਉਹਨਾਂ ਵੱਲੋਂ ਸਾਨੂੰ ਫੋਰਸ ਦੀ ਮੰਗ ਕੀਤੀ ਗਈ ਸੀ, ਜਿਹੜੀ ਅੱਜ ਫੋਰਸ ਮੌਕੇ ਤੇ ਡਿਪਲੋਏ ਕੀਤੀ ਗਈ ਹੈ ਕਿ ਲਾਅ ਐਂਡ ਆਰਡਰ ਜਿਹੜੀ ਸਿਚੁਏਸ਼ਨ ਹੈਗੀ ਉਹਨੂੰ ਬਹਾਲ ਰੱਖਣ ਲਈ। ਸੋ ਅਸੀਂ ਮੌਕੇ ਦੇ ਉੱਪਰ ਜਿਹੜਾ ਹੈਗਾ ਫੋਰਸ ਡਿਪਲੋਏ ਕੀਤੀ ਗਈ।
Chardikla Time TV ਦੇ ਲਈ ਬਠਿੰਡਾ ਤੋਂ ਜਗਸੀਰ ਭੁੱਲਰ ਦੀ ਵਿਸ਼ੇਸ਼ ਰਿਪੋਰਟ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.